ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ ਸਭ ਦੇ? ਹਾਂਜੀ, ਮੈਂ ਬਿਲਕੁਲ ਠੀਕ ਠਾਕ ਆ ਜੀ। ਤੁਸੀਂ ਦੱਸੋ, ਤੁਸੀਂ ਕਿਵੇਂ ਹੋ ਸਾਰੇ? ਮੈਂ ਮਿਰਚਾਂ ਲੈ ਕੇ ਬੈਠੀ ਹਾਂ ਅੱਜ। ਮਿਰਚਾਂ ਮੈਂ ਲੱਗੀ ਹਾਂ ਧੋਣ, ਅਚਾਰ ਪਾਉਣ ਲੱਗੀ ਹਾਂ, ਅਚਾਰ ਵਾਸਤੇ ਲੈ ਕੇ ਆਂਦੀਆਂ ਨੇ। ਆਹ ਵਿੱਚ ਖਰਾਬ ਜੀ ਆ, ਬਾਹਰ ਕੱਢ ਦਿੰਦੇ ਹਾਂ। ਆਹ ਏਡੀ ਏਡੀਆਂ ਮਿਰਚਾਂ, ਕੌੜੀਆਂ ਤਾਂ ਹੁੰਦੀਆਂ ਨਹੀਂ ਵੈਸੇ, ਪਰ ਵੈਸੇ ਟੇਸਟੀ ਬਹੁਤ ਹੁੰਦੀਆਂ ਨੇ। ਠੰਡ ਆ ਗਈ, ਸਿਆਲ ਆ ਗਿਆ, ਮੱਖੀਆਂ ਨਹੀਂ ਜਾਂਦੀਆਂ। ਕੱਲ੍ਹ ਦੀਆਂ ਲਿਆਂਦੀਆਂ ਪਈਆਂ ਨੇ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ। ਇਹਦੇ ਲੋਕ ਪਕੌੜੇ ਵੀ ਬਣਾਉਂਦੇ ਆ, ਆਪਾਂ ਪਕੌੜੇ ਹੀ ਨਾ ਬਣਾ ਲਈਏ ਪਹਿਲਾਂ, ਅਚਾਰ ਬਾਅਦ ਚ ਪਾ ਲਾਂਗੇ ਫੇਰ ਮੰਗਾ ਕੇ। ਪਕੌੜੇ ਬਹੁਤ ਬਣਾਉਂਦੇ ਨੇ ਇਹਦੇ। ਚਲ ਅੱਜ ਪਹਿਲਾਂ ਦੋ ਕੁ ਮਾਰਦੇ ਆ ਟਰਾਈ ਪਕੌੜਿਆਂ ਦੀ। ਇਹਨੂੰ ਕਹਿੰਦੇ ਨੇ ਜੰਬੋ ਮਿਰਚ ਪਕੌੜਾ। ਜੰਬੋ ਮਿਰਚ ਪਕੌੜਾ ਬਣਾ ਕੇ ਦੇਖਦੇ ਆ ਅੱਜ।
ਦੋ ਟੋਕਰੇ 'ਚ ਅੱਧੀ ਅੱਧੀ ਕਰਕੇ ਮੈਂ ਸੁੱਕਣੀਆਂ ਪਾ ਰਹੀ ਸੀਗੀ ਤਾਂ ਕਿ ਚੰਗੀ ਤਰ੍ਹਾਂ ਸੁੱਕ ਜਾਣ, ਪਾਣੀ ਨਾ ਰਹੇ ਇਹਨਾਂ ਦੇ ਵਿੱਚ।
ਆਹ ਬਣ ਗਏ ਜੀ ਮਿਰਚਾਂ ਦੇ ਪਕੌੜੇ। ਆਹ ਹੈਗਾ ਪਾਲਕ ਦਾ, ਪਾਲਕ ਦਾ ਪੱਤਾ ਦੇਖੋ ਵੱਡਾ ਸਾਰਾ, ਸੋਹਣੇ ਲੱਗਦੇ ਆ, ਬੜੇ ਮਜ਼ੇਦਾਰ ਪਕੌੜੇ ਰੈਡੀ ਨੇ ਜੀ। ਆ ਜਾਓ ਜਿਹਨੇ ਜਿਹਨੇ ਖਾਣੇ ਆ।
ਹਾਂਜੀ, ਪਕੌੜੇ ਆਪਾਂ ਖਾ ਲਏ, ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਬੇਸਣ ਦੀ ਲੇਅਰ ਥੋੜ੍ਹੀ ਜਿਹੀ ਘੱਟ ਸੀ ਕਿਉਂਕਿ ਬੇਸਣ ਥੋੜ੍ਹਾ ਹੀ ਸੀਗਾ ਘਰ ਵਿੱਚ, ਖਤਮ ਹੋਏ ਪਿਆ ਸੀ ਤਕਰੀਬਨ, ਆਲਮੋਸਟ ਥੋੜ੍ਹਾ ਜਿਹਾ ਹੀ ਸੀਗਾ। ਅਤੇ ਹਾਂਜੀ, ਹੁਣ ਮੈਂ ਨਾ ਮਿਰਚਾਂ ਨੂੰ ਪਹਿਲਾਂ ਦੋ ਦੋ ਚੀਰੇ ਦੇ ਲਏ, ਅੱਧੇ ਅੱਧੇ ਕੱਟ ਲਏ ਵੀ ਬਹੁਤ ਜ਼ਿਆਦਾ ਵੱਡੀਆਂ ਮਿਰਚਾਂ ਫਿਰ ਖਰਾਬ ਨਹੀਂ ਹੁੰਦੀਆਂ ਹੈਗੀਆਂ। ਸਾਰੇ ਜਣੇ ਜਦੋਂ ਖਾਂਦੇ ਨੇ ਕਈ ਵਾਰ ਅੱਧੀ ਮਿਰਚ ਖਾ ਕੇ ਅੱਧੀ ਛੱਡ ਦਿੰਦੇ ਆ, ਉਹ ਫਿਰ ਐਵੇਂ ਕੌਲੀਆਂ 'ਚ ਇਕੱਲੇ ਇਕੱਲੇ ਦੀ ਸਾਂਭਦੇ ਫਿਰੀ ਜਾਓ ਨਾ, ਅਲੱਗ ਅਲੱਗ ਰੱਖਦੇ ਫਿਰੀ ਜਾਓ। ਦੋ ਦੋ ਪੀਸ ਕਰਕੇ ਹੁਣ ਮੈਂ ਚੀਰੇ ਦੇ ਰਹੀ ਹਾਂ, ਅਤੇ ਕਿਉਂਕਿ ਮੈਂ ਭਰਮੀਆਂ ਨਹੀਂ ਬਣਾਉਣੀਆਂ ਹੈਗੀਆਂ, ਆਪਾਂ ਵੈਸੇ ਹੀ ਵਿੱਚ ਮਸਾਲਾ ਮਿਕਸ ਕਰ ਦੇਣਾ ਹੈਗਾ। ਮਸਾਲੇ ਲਈ ਦੇਖੋ ਮੈਂ ਲਿਆ ਹੈਗਾ ਜੀਰਾ ਅਤੇ ਦੋ ਚਮਚ ਰਾਈ ਦੇ ਲਏ ਨੇ ਅਤੇ ਸੌਂਫ ਲਈ ਆ, ਅਤੇ ਹੋਰ ਬਹੁਤ ਜ਼ਿਆਦਾ ਆਪਾਂ ਮਸਾਲੇ ਨਹੀਂ ਪਾਉਣੇ ਹੈਗੇ। ਇਹਨਾਂ ਨੂੰ ਆਪਾਂ ਦੈੜ ਜਿਹਾ ਕਰ ਲਿਆ ਬਸ ਮਿਕਸੀ ਦੇ ਵਿੱਚ। ਹੁਣ ਮੈਂ ਲੱਗੀ ਆ ਮਿਰਚਾਂ ਨੂੰ ਫਰਾਈ ਕਰਨ। ਕੜਾਹੀ ਵਿੱਚ ਮੈਂ ਸਰ੍ਹੋਂ ਦਾ ਤੇਲ ਪਾ ਲਿਆ। ਸਰ੍ਹੋਂ ਦਾ ਤੇਲ ਪਾ ਕੇ ਤੇ ਵਿੱਚ ਛੱਡਤੀਆਂ ਨੇ ਮੈਂ ਮਿਰਚਾਂ। ਪਹਿਲੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰੂੰਗੀ ਅਤੇ ਫਰਾਈ ਕਰਕੇ ਹੀ ਬਸ ਫਿਰ ਇਹਦੇ ਵਿੱਚ ਮੈਂ ਮਸਾਲਾ ਪਾ ਦੇਣਾ ਆ। ਚੀਰੇ ਦਿੱਤੇ ਹੋਏ ਨੇ, ਆਪੇ ਹੀ ਹੌਲੀ ਹੌਲੀ ਵਿੱਚ ਮਸਾਲਾ ਮਿਕਸ ਹੋ ਜਾਣਾ ਆ, ਆਪੇ ਵਿੱਚ ਚਲਿਆ ਜਾਣਾ ਮਿਰਚਾਂ ਦੇ। ਤਾਂ ਹੀ ਦੋ ਦੋ ਪੀਸ ਕਰਕੇ ਮੈਂ ਚੀਰੇ ਦਿੱਤੇ ਆ, ਕੋਈ ਬਹੁਤ ਹੀ ਜ਼ਿਆਦਾ ਖੇਚਲ ਨਾ ਕਰਨੀ ਪਵੇ, ਕਿ ਇੱਕ ਤਾਂ ਹੈਗੀ ਆ ਵੀ ਥੋੜ੍ਹੀਆਂ ਜਿਹੀਆਂ ਸੀਗੀਆਂ, ਜ਼ਿਆਦਾ ਨਹੀਂ ਸੀਗੀਆਂ।
ਦੋ ਕੁ ਮਿੰਟ ਮਿਰਚਾਂ ਫਰਾਈ ਕਰਕੇ ਮੈਂ ਇਹਦੇ ਵਿੱਚ ਮਸਾਲਾ ਵੀ ਪਾਤਾ ਆ, ਤਾਂ ਕਿ ਮਸਾਲਾ ਵਿੱਚ ਅਬਜ਼ਰਬ ਹੋਈ ਜਾਵੇ ਨਾਲ ਦੀ ਨਾਲ ਹੀ। ਅਤੇ ਆਪਾਂ ਹੋਰ ਜਿਹੜੇ ਮਸਾਲੇ ਪਾਉਣੇ ਹੈਗੇ ਨੇ, ਜਿਹੜੇ ਆਪਣੇ ਰੈਗੂਲਰ ਨੇ, ਉਹ ਹੈਗੇ ਨੇ ਹਲਦੀ, ਨੂਣ ਅਤੇ ਹੋਰ ਤਾਂ ਆਪਾਂ ਕੁਛ ਪਾਉਣਾ ਨਹੀਂ ਹੈਗਾ ਬਸ ਵਿੱਚ। ਨੂਣ ਤੁਸੀਂ ਆਪਣੇ ਅਕੋਰਡਿੰਗ ਪਾਉਣਾ ਵਾ, ਵੈਸੇ ਅਚਾਰ ਦੇ ਵਿੱਚ ਨੂਣ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਈਦਾ ਆ, ਇਹਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ ਹੈਗਾ, ਉੱਲੀ ਵਗੈਰਾ ਨਹੀਂ ਲੱਗਦੀ ਹੈਗੀ। ਮਿਰਚਾਂ ਫਰਾਈ ਕਰਨ ਦੇ ਨਾਲ ਇੱਕ ਤਾਂ ਇਹਨਾਂ ਦਾ ਟੇਸਟ ਵੱਧ ਜਾਂਦਾ ਆ ਅਤੇ ਦੂਜਾ ਇਹ ਜਲਦੀ ਬਣ ਜਾਂਦਾ ਅਚਾਰ, ਹੈ ਨਾ, ਬਹੁਤ ਜ਼ਿਆਦਾ ਵੇਟ ਨਹੀਂ ਕਰਨੀ ਪੈਂਦੀ ਹੈਗੀ। ਬਸ ਆਪਣਾ ਅਚਾਰ ਰੈਡੀ ਆ ਜੀ ਹੁਣ। ਹਾਂਜੀ, ਅਚਾਰ ਠੰਡਾ ਹੋ ਗਿਆ, ਇਹਨੂੰ ਮੈਂ ਠੰਡਾ ਕਰ ਲਿਆ ਸੀ ਪਹਿਲਾਂ ਗੈਸ ਤੋਂ ਲਾਹ ਕੇ, ਅਤੇ ਹੁਣ ਮੈਂ ਲੱਗੀ ਇਹਨੂੰ ਬਰਤਮਾਨ ਦੇ ਵਿੱਚ ਪਾਉਣ। ਕੱਚ ਦਾ ਬਰਤਮਾਨ ਲਿਆ ਵਾ ਮੈਂ, ਛੋਟਾ ਹੀ ਆ, ਕੋਈ ਜ਼ਿਆਦਾ ਵੀ ਮਿਰਚਾਂ ਨਹੀਂ ਹੈਗੀਆਂ, ਕੁਛ ਊਂ ਵੀ ਚੰਗੀ ਤਰ੍ਹਾਂ ਮਿਕਸ ਹੋ ਕੇ ਇਹਨਾਂ ਨੇ ਥੱਲੇ ਨੂੰ ਬੈਠ ਜਾਣਾ, ਹੋਰ ਵੀ ਥੋੜ੍ਹਾ ਹੀ ਰਹਿ ਜਾਣਾ ਇਹ। ਪਰ ਹੁਣ ਸਾਰੇ ਖਾ ਰਹੇ ਨੇ, ਬਹੁਤ ਜ਼ਿਆਦਾ ਟੇਸਟੀ ਬਣਿਆ ਅਚਾਰ ਇਹ, ਅਤੇ ਲੁੱਕ ਵੀ ਦੇਖੋ ਵਧੀਆ ਆਈ ਆ, ਬਹੁਤ ਸੋਹਣਾ ਲੱਗ ਰਿਹਾ ਵਾ ਦੇਖਣ ਨੂੰ। I hope you like it. ਹਾਂਜੀ ਦੋਸਤੋ, ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਨਾਲ। Bye bye.